ਹੈ ਜੀ ਨਹੀਂ ਕੋਈ ਵੀ ਹੈਗਾ।
ਇਕੱਲੇ ਰਹਿੰਦੇ ਹੋ ਤੁਸੀਂ? ਇਹ ਤਰਾਸਦੀ ਹੈ ਪੰਜਾਬ ਦੀ, ਇੱਕ ਮਾਂ ਰੋਟੀ ਲਈ।
ਨਹੀਂ ਕੋਈ ਪੁੱਤ, ਕੋਈ ਧੀ, ਕੋਈ ਵੀ ਹੈ ਨਹੀਂ?
ਕੋਈ ਫਸਲ ਵੀ ਹੈ ਨਹੀਂ।
ਕੁਛ ਨਹੀਂ ਮਾਤਾ?
ਕੋਈ ਪੈਸਾ ਨਹੀਂ, ਕੋਈ ਧੇਲਾ ਨਹੀਂ, ਬੜੀ ਔਖੀ।
ਮਾਤਾ ਜੀ ਪਿਛਲੇ 2 ਦਿਨ ਤੋਂ ਭੁੱਖੇ ਸੀਗੇ, ਕਹਿੰਦੇ 2 ਦਿਨ ਤੋਂ ਮੈਂ ਰੋਟੀ ਨਹੀਂ ਖਾਧੀ।
2 ਦਿਨ ਹੋ ਗਏ, ਨਾ ਮਾਤਾ ਦਾ ਕੋਈ ਅੱਗੇ ਨਾ ਪਿੱਛੇ ਹੈ, ਨਾ ਕੋਈ ਧੀ ਨਾ ਪੁੱਤ ਹੈ, ਕੋਈ ਜ਼ਮੀਨ ਦਾ ਕੋਈ ਕੁਝ ਵੀ ਨਹੀਂ ਹੈ। ਔਰ ਮਾਤਾ ਪਿਛਲੇ 2 ਦਿਨਾਂ ਤੋਂ ਭੁੱਖੀ ਸੀ, ਹੁਣ ਜਦੋਂ ਰੋਟੀ ਮਿਲੀ ਤਾਂ ਮਾਂ ਦੀਆਂ ਅੱਖਾਂ 'ਚ ਹੰਝੂ ਨਹੀਂ ਰੁਕੇ।
ਨਾ, ਅਜੇ ਕੋਈ ਨਹੀਂ।
ਹਾਂ।
ਹਾਂਜੀ, ਕੋਈ ਨਹੀਂ ਆਇਆ, ਪਹਿਲੀ ਵਾਰ ਆਇਆ।
ਅੱਛਾ।
ਹਾਂ, ਹੁਣ ਹੀ ਆਇਆ ਬਸ, ਹਾਂ।
ਕਿੰਨੀ ਦੇਰ ਤੋਂ ਭੁੱਖੇ ਪਿਆਸੇ ਸੀਗੇ?
ਭੁੱਖੇ ਕੱਲ੍ਹ, ਜਿੱਦਣ ਦਾ ਪਾਣੀ ਆਇਆ ਉਦਣ ਦੇ ਬਸ।
ਭੁੱਖੇ ਪਿਆਸੇ ਬੈਠੇ ਸੀ।
ਹਾਂਜੀ, ਹਾਂ।
ਹੁਣ ਰੋਟੀ ਮਿਲੀ ਹੈ, ਹੁਣ ਰਾਹਤ ਮਿਲੀ ਕੁਝ?
ਹਾਂਜੀ, ਹਾਂਜੀ।
ਕਿੰਨੇ ਦਿਨ ਬਾਅਦ ਰੋਟੀ ਖਾਧੀ ਮਾਤਾ ਜੀ?
ਹੋ ਗਏ ਦੋ ਤਿੰਨ, ਪਿੱਛੇ ਹੈ ਜੀ ਨਹੀਂ ਕੋਈ ਵੀ ਹੈਗਾ।
ਔਰ ਇਹ ਮਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ।
ਕੋਈ ਫਸਲ ਵੀ ਹੈ ਨਹੀਂ।
ਕੁਛ ਨਹੀਂ ਮਾਤਾ?
ਕੋਈ ਪੈਸਾ ਨਹੀਂ, ਕੋਈ ਧੇਲਾ ਨਹੀਂ, ਬੜੀ ਔਖੀ।
ਮਾਤਾ ਜੀ ਪਿਛਲੇ 2 ਦਿਨ ਤੋਂ ਭੁੱਖੇ ਸੀਗੇ, ਕਹਿੰਦੇ 2 ਦਿਨ ਤੋਂ ਮੈਂ ਰੋਟੀ ਨਹੀਂ ਖਾਧੀ।
2 ਦਿਨ ਹੋ ਗਏ, ਨਾ ਮਾਤਾ ਦਾ ਕੋਈ ਅੱਗੇ ਨਾ ਪਿੱਛੇ ਹੈ, ਨਾ ਕੋਈ ਧੀ ਨਾ ਪੁੱਤ ਹੈ, ਕੋਈ ਜ਼ਮੀਨ ਦਾ ਕੋਈ ਕੁਝ ਵੀ ਨਹੀਂ ਹੈ। ਔਰ ਮਾਤਾ ਪਿਛਲੇ 2 ਦਿਨਾਂ ਤੋਂ ਭੁੱਖੀ ਸੀ, ਹੁਣ ਜਦੋਂ ਰੋਟੀ ਮਿਲੀ ਤਾਂ ਮਾਂ ਦੀਆਂ ਅੱਖਾਂ 'ਚ ਹੰਝੂ ਨਹੀਂ ਰੁਕੇ। ਉਹਨਾਂ ਦੇ ਹਾਲਾਤ ਵੀ ਦਿਖਾਉਣਾ। ਇਹ ਦੇਖੋ, ਬਜ਼ੁਰਗ ਮਾਤਾ ਜੀ ਨੇ, ਲੰਗਰ ਪ੍ਰਸ਼ਾਦਾ ਛਕ ਰਹੇ ਨੇ। ਮਾਤਾ ਜੀ, ਕੀ ਹਾਲਾਤ ਸੀਗੇ ਪਿਛਲੇ? ਤੁਸੀਂ ਪ੍ਰਸ਼ਾਦਾ ਛਕ ਰਹੇ ਹੋ, ਕੋਈ ਲੰਗਰ ਪਾਣੀ ਮਿਲਿਆ ਸੀ ਹੁਣ ਤੱਕ?
ਨਾ, ਅਜੇ ਕੋਈ ਨਹੀਂ।
ਹਾਂ।
ਹਾਂਜੀ, ਕੋਈ ਨਹੀਂ ਆਇਆ, ਪਹਿਲੀ ਵਾਰ ਆਇਆ।
ਅੱਛਾ।
ਹਾਂ, ਹੁਣ ਹੀ ਆਇਆ ਬਸ, ਹਾਂ।
ਕਿੰਨੀ ਦੇਰ ਤੋਂ ਭੁੱਖੇ ਪਿਆਸੇ ਸੀਗੇ?
ਭੁੱਖੇ ਕੱਲ੍ਹ, ਜਿੱਦਣ ਦਾ ਪਾਣੀ ਆਇਆ ਉਦਣ ਦੇ ਬਸ।
ਭੁੱਖੇ ਪਿਆਸੇ ਬੈਠੇ ਸੀ।
ਹਾਂਜੀ, ਹਾਂ।
ਹੁਣ ਰੋਟੀ ਮਿਲੀ ਹੈ, ਹੁਣ ਰਾਹਤ ਮਿਲੀ ਕੁਝ?
ਹਾਂਜੀ, ਹਾਂਜੀ।
ਕਿੰਨੇ ਦਿਨ ਬਾਅਦ ਰੋਟੀ ਖਾਧੀ ਮਾਤਾ ਜੀ?
ਹੋ ਗਏ ਦੋ ਤਿੰਨ, ਪਿੱਛੇ ਹੈ ਜੀ ਨਹੀਂ ਕੋਈ ਵੀ ਹੈਗਾ।
ਇਕੱਲੇ ਰਹਿੰਦੇ ਹੋ ਤੁਸੀਂ? ਇਹ ਤਰਾਸਦੀ ਹੈ ਪੰਜਾਬ ਦੀ, ਇੱਕ ਮਾਂ ਰੋਟੀ ਲਈ।
ਨਹੀਂ ਕੋਈ ਪੁੱਤ, ਕੋਈ ਧੀ, ਕੋਈ ਵੀ ਹੈ ਨਹੀਂ?
ਔਰ ਇਹ ਮਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ।
ਕੋਈ ਫਸਲ ਵੀ ਹੈ ਨਹੀਂ।
ਕੁਛ ਨਹੀਂ ਮਾਤਾ?
ਕੋਈ ਪੈਸਾ ਨਹੀਂ, ਕੋਈ ਧੇਲਾ ਨਹੀਂ, ਬੜੀ ਔਖੀ।
ਮਾਤਾ ਜੀ ਪਿਛਲੇ 2 ਦਿਨ ਤੋਂ ਭੁੱਖੇ ਸੀਗੇ, ਕਹਿੰਦੇ 2 ਦਿਨ ਤੋਂ ਮੈਂ ਰੋਟੀ ਨਹੀਂ ਖਾਧੀ।
2 ਦਿਨ ਹੋ ਗਏ, ਨਾ ਮਾਤਾ ਦਾ ਕੋਈ ਅੱਗੇ ਨਾ ਪਿੱਛੇ ਹੈ, ਨਾ ਕੋਈ ਧੀ ਨਾ ਪੁੱਤ ਹੈ, ਕੋਈ ਜ਼ਮੀਨ ਦਾ ਕੋਈ ਕੁਝ ਵੀ ਨਹੀਂ ਹੈ। ਔਰ ਮਾਤਾ ਪਿਛਲੇ 2 ਦਿਨਾਂ ਤੋਂ ਭੁੱਖੀ ਸੀ, ਹੁਣ ਜਦੋਂ ਰੋਟੀ ਮਿਲੀ ਤਾਂ ਮਾਂ ਦੀਆਂ ਅੱਖਾਂ 'ਚ ਹੰਝੂ ਨਹੀਂ ਰੁਕੇ।
ਬਾਬਾ ਜੀ ਲੈ ਕੇ ਆਏ?
ਭਾਜੀ, ਇਹ ਬਾਬਾ ਜੀ ਤੀਜੇ ਦਿਨ ਲੈ ਕੇ ਆਏ ਜੇ।
ਅੱਛਾ ਜੀ।
ਸਾਡੇ ਇੱਥੇ ਨਾ ਪੀਣ ਨੂੰ, ਨਾ ਕੁਝ ਖਾਣ ਨੂੰ।
ਹਾਂ।
ਨਿੱਕੇ ਨਿੱਕੇ ਨਿਆਣੇ ਦੁੱਧ ਨੂੰ ਤਰਲੇ ਮਾਰਨ ਡਏ ਨੇ, 3 ਦਿਨ ਹੋ ਗਏ।
ਅੱਛਾ ਜੀ।
ਕਿਸੇ ਨੇ ਪਾਣੀ ਦਾ ਘੁੱਟ ਨਹੀਂ ਲਿਆਂਦਾ। ਆ ਸਾਡੇ ਕੱਲ੍ਹ ਪਾਣੀ ਅੱਜ ਲੱਥਾ 1.5-2 ਫੁੱਟ।
ਠੀਕ
ਤੇ ਅੱਜ ਅਸੀਂ ਮੋਟਰ ਮਾਟਰ ਮਾੜੀ ਮੋਟ ਜਨਰੇਟਰ ਚਲਾ ਕੇ ਪਾਣੀ ਕੱਢ ਕੇ ਤੇ ਲੋਕਾਂ ਨੇ ਪਾਣੀ ਭਰ ਭਰ ਖੜਿਆ।
ਅੱਛਾ ਜੀ।
ਕਿਸੇ ਨੇ ਕੁਛ ਨਹੀਂ ਇੱਥੇ ਪਹੁੰਚਾਇਆ।
ਭਾਜੀ,
ਆ ਬਾਬਾ ਜੀ ਹੁਣਾਂ ਦਾ ਧੰਨਵਾਦ ਕਰਦੇ ਨੇ ਜਿਨ੍ਹਾਂ ਸਾਡੀ ਬਾਂਹ ਫੜੀ। ਅਸੀਂ ਗਏ ਸੀ ਡੰਗਰਾਂ ਵਾਸਤੇ ਫੀਡ ਲੈਣ ਰਮਦਾਸ ਤੋਂ।
ਜੀ।
ਤੇ ਬਾਬਾ ਜੀ ਮਿਲੇ ਨੇ, ਇਹਨਾਂ ਨੇ ਸਾਡਾ ਮੰਨ ਲਓ।
ਨਹੀਂ, ਇਸ ਪਿੰਡ ਨੂੰ ਤਾਂ ਰਾਹ ਹੀ ਖਤਮ ਹੀ ਹੋ ਗਿਆ ਰਾਹ ਤਾਂ।
ਬਿਲਕੁਲ 6-6 ਫੁੱਟ ਪਾਣੀ ਭਾਈ ਸੜਕ ਦੇ ਉੱਤੇ।
ਜੀ।
ਤੇ ਕਿਸੇ ਨੇ ਵੀ ਕੋਈ ਆਣ ਕੇ, ਨਾ ਇਹ ਗਰੀਬ ਲੋਕ ਜਾ ਸਕਦੇ ਕਿਸੇ ਪਾਸੇ, ਨਾ ਇਹ ਕੁਝ ਲੈ ਸਕਦੇ।
ਨਹੀਂ, ਕੋਈ ਮੰਤਰੀ ਨਹੀਂ ਆਇਆ? ਕੋਈ
ਕੋਈ ਮੰਤਰੀ ਨਹੀਂ ਜੀ, ਕੋਈ ਸੰਤਰੀ ਨਹੀਂ, ਇੱਥੇ ਕੋਈ ਨਹੀਂ ਜੀ ਆਇਆ।
ਸਮਾਜ ਸੇਵੀ?
ਕੋਈ ਸਮਾਜ ਸੇਵੀ ਨਹੀਂ ਆਇਆ। ਕੱਲ ਇੱਕ ਬੇੜੀ ਵਾਲੇ ਆਏ ਸੀ, ਉੱਥੇ ਸਾਡਾ ਇੱਕ ਬਜ਼ੁਰਗ ਨੇ ਆਪਰੇਟ ਕਰਾਇਆ ਸੀ, ਆਖਿਆ ਵੀ ਦਵਾਈ ਲਿਆਉਣੀ ਹੈ ਤੇ ਸਾਨੂੰ ਲੈ ਜਾਓ।
ਹਾਂ।
ਉਹਨਾਂ ਨੇ ਵੀ ਸਾਡੀ ਆਵਾਜ਼ ਨਹੀਂ ਸੁਣੀ, ਕਿਸੇ ਨੇ ਸਾਡੀ ਆਵਾਜ਼ ਨਹੀਂ ਸੁਣੀ। ਇੱਥੇ ਤਰਲੇ ਮਾਰਦੇ ਰਹੇ ਸਾਰੇ ਲੋਕ ਵੀ ਸਾਨੂੰ ਕੋਈ ਪਾਣੀ ਦੀ ਪੇਟੀ ਦੇ ਜਾਓ। ਤੁਹਾਨੂੰ ਪਤਾ ਇੱਕਦਮ ਅਚਾਨਕ ਪਾਣੀ ਆ ਗਿਆ, ਕਿਸੇ ਕੋਲ ਪਾਣੀ ਨਹੀਂ ਹੈਗਾ, ਘਰਾਂ ਦੇ ਵਿੱਚ ਪਾਣੀ ਵੜਿਆ, ਕੰਧਾਂ ਲੋਕਾਂ ਦੀਆਂ ਪਾਟ ਗਈਆਂ, ਮੰਦੇ ਹਾਲ ਬੰਕੇ ਦਿਹਾੜੇ।
ਕਿੰਨੀ ਵੋਟ ਹੈ ਇਸ ਪਿੰਡ ਦੀ?
ਇਸ ਪਿੰਡ ਦੀ ਵੋਟ ਹੈਗੀ ਜੀ 400।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਕਿਹੜਾ ਕੀ ਪਿੰਡ ਦਾ ਨਾਮ ਕੀ ਹੈ ਜੀ?
ਤੇ ਕੋਈ ਇਹਦਾ ਪਿੰਡ ਦਾ ਨਾਂ ਜੀ ਭਗਵਾਨਪੁਰਾ, ਨੇੜੇ ਰਮਦਾਸ, ਸਮਾਧ ਬਾਬਾ ਬੁੱਢਾ ਸਾਹਿਬ ਗੁਰਦੁਆਰੇ ਤੋਂ ਅਸੀਂ ਬਾਬਾ ਜੀ ਹੁਣੀਆਂ ਨੂੰ ਮਿਲੇ ਨੇ ਤੇ ਅਸੀਂ ਇਹਨਾਂ ਨੂੰ ਲੈ ਕੇ ਆਏ ਹਾਂ।
ਮੰਤਰੀ ਸਾਹਿਬ ਤਾਂ ਪਿੱਛੇ ਖੜੇ ਸੀ ਤੇ ਰਮਦਾਸ ਚ।
ਉਹ ਮੰਤਰੀ ਸਾਹਿਬ ਤੇ ਸਾਨੂੰ ਉਹ ਫੋਟੋਆਂ ਹੀ ਉਹਨਾਂ ਖਿਚਾਉਣੀਆਂ ਜੀ, ਡੇ ਨੇ ਖਿਚਾਉਣਾ।
ਉਹ ਪੁਲਾਂ ਤੇ ਖੜਨ ਵਾਲੇ ਆ।
ਅਸੀਂ ਫੋਟੋਆਂ ਨਹੀਂ ਖਿਚਾਉਂਦੇ। ਅਸੀਂ ਨੇ ਵੀ ਇਹਨਾਂ ਗਰੀਬਾਂ ਨੂੰ ਲੋਕਾਂ ਨੂੰ ਮਿਲ ਜੇ, ਅਸੀਂ ਤੇ ਟਾਈਮ ਪਾਸ ਕਰ ਲੈਣਾ ਫਿਰ ਵੀ, ਪਰ ਇਹਨਾਂ ਦਾ ਵਿਚਾਰਿਆਂ ਦਾ ਬੜਾ ਔਖਾ ਆ। ਇਹਨਾਂ ਨੂੰ ਤਾਂ ਕੋਈ ਪਾਣੀ ਦੀ ਬੋਤਲ ਨਹੀਂ ਕਿਸੇ ਨੇ ਦਿੱਤੀ, ਨਾ ਕੋਈ ਗੱਲ ਨਾ ਕੋਈ ਬਾਤ। ਤੁਸੀਂ ਵੇਖਣ ਹੀ ਡੇ ਜੇ, 90 90 ਘਰ ਨੇ ਸਾਡੇ ਮਸੀਹਾਂ ਦੇ ਇੱਥੇ, 20-25 ਘਰ ਸਾਡੇ ਜੱਟਾਂ ਦੇ ਨੇ। ਤੇ ਚਲੋ ਜੱਟਾਂ ਨੇ ਤੇ ਆਪਣਾ ਮਾੜਾ ਚੰਗਾ ਗੁਜ਼ਾਰਾ ਕਰ ਹੀ ਲੈਣਾ, ਪਰ ਇਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ, ਨਾ ਕਿਸੇ ਨੇ ਪਾਣੀ ਦੀ ਬੋਤਲ, ਨਾ ਕੋਈ ਪੇਟੀ, ਨਾ ਕੋਈ ਦੁੱਧ। ਸੁੱਕਾ ਦੁੱਧ ਵਿਚਾਰਿਆਂ ਨੂੰ ਮਿਲ ਜੇ ਤੇ ਆਪਣਾ ਬੱਚੇ ਪਾਲ ਲੈਣ। ਨਿੱਕੇ ਨਿੱਕੇ ਬੱਚੇ ਨੇ ਇੱਥੇ, ਸ਼ਾਮਾਂ ਨੂੰ ਡੋਲੂ ਲੈ ਕੇ ਪਿੰਡ ਦੇ ਚਾਰ ਚਫੇਰੇ ਤੁਰੇ ਫਿਰਦੇ ਨੇ। ਅਸੀਂ ਬਾਬਾ ਜੀ ਹੁਣਾਂ ਨੇ ਇਹੋ ਅਪੀਲ ਕੀਤੀ ਹੈ ਵੀ ਸੁੱਕੇ ਦੁੱਧ ਦਾ ਥੋੜਾ ਜਿਹਾ ਇਹਨਾਂ ਨੂੰ ਕੋ ਦੇ ਜਾਣ ਤੇ ਆਪਣੇ ਵਿਚਾਰੇ ਨਿਆਣੇ ਬੱਚੇ ਪਾਲਣ।
ਫਸਲ ਕਿੰਨੀ ਕੁ ਇਰਦ ਗਿਰਦ ਤੁਹਾਡੇ ਮਤਲਬ?
ਫਸਲ ਤੇ ਸਾਡੇ ਮੰਨ ਲਓ ਚਾਰ ਚਫੇਰੇ ਪਿੰਡ ਦੇ ਬਿਲਕੁਲ ਬਰਬਾਦ ਹੋ ਗਈ। ਵੇਖ ਲਓ ਕਿੰਨਾ ਕਿੰਨਾ ਪਾਣੀ ਆ, ਨੀਵੇਂ ਥਾਵਾਂ ਤੇ 7-7 8-8 ਫੁੱਟ ਪਾਣੀ ਹੈ ਭਾਜੀ।
ਠੀਕ ਹੈ ਜੀ।
ਹਾਂਜੀ, ਧੰਨਵਾਦ ਜੀ।
ਤਾਂ ਬਿਲਕੁਲ ਭਾਈ ਗੁਰਦੀਪ ਸਿੰਘ ਵਡਾਲਾ ਹੋਣੀ ਆਪਣੀ ਟੀਮ ਦੇ ਨਾਲ ਪਹੁੰਚੇ ਨੇ, ਸਰਪੰਚ ਸਾਹਿਬ ਵੀ ਹੈ, ਔਰ ਰਾਸ਼ਨ ਜਿਹੜਾ ਇਸ ਪਿੰਡ ਦੇ ਵਿੱਚ ਦਿੱਤਾ ਜਾਣਾ ਹੈ, ਕਿਉਂਕਿ ਰਾਹਤ ਸਮੱਗਰੀ ਇਸ ਪਿੰਡ ਦੇ ਵਿੱਚ ਅਜੇ ਤੱਕ ਇੱਕ ਵਾਰ ਵੀ ਨਹੀਂ ਪਹੁੰਚੀ।
ਆ ਮੈਂ ਦਈਏ ਵਿਚਾਰਾ। ਠੀਕ ਹੈ ਜੀ।
ਪਰ ਹੁਣ ਜਦੋਂ ਰਾਹਤ ਸਮੱਗਰੀ ਆਈ ਤਾਂ ਉਸ ਤੋਂ ਬਾਅਦ ਇਹਨਾਂ ਲੋਕਾਂ ਦਾ ਦਰਦ, ਇਹਨਾਂ ਲੋਕਾਂ ਦੀ ਭੁੱਖ ਤੇ ਪਿਆਸ ਨੂੰ ਤੁਸੀਂ ਖੁਦ, ਇਹਨਾਂ ਲੋਕਾਂ ਦੀ, ਇਹਨਾਂ ਬੱਚਿਆਂ ਦੀ ਭੁੱਖ ਤੇ ਪਿਆਸ ਨੂੰ। ਪੁੱਤ, ਪਾਣੀ ਮਿਲਿਆ ਸੀ ਪਹਿਲਾਂ?
ਹਾਂਜੀ, ਨਹੀਂ।
ਪਹਿਲਾਂ ਨਹੀਂ ਮਿਲਿਆ ਸੀਗਾ? ਭੁੱਖੇ ਸੀਗੇ, ਪਿਆਸੇ ਸੀਗੇ? ਤਾਂ ਇਹ ਬੱਚੇ, ਮਾਤਾ ਜੀ, ਬੱਚਿਆਂ ਨੂੰ ਪਾਣੀ ਵਗੈਰਾ ਮਿਲ ਰਿਹਾ ਸੀ ਭੈਣੇ? ਭੁੱਖੇ ਪਿਆਸੇ ਸੀ ਬੱਚੇ?
ਹਾਂਜੀ ਹਾਂਜੀ, ਭੁੱਖੇ ਜੀ।
ਹੈ?
ਹਾਂਜੀ ਹਾਂਜੀ, ਭੁੱਖੇ ਭਾਜੀ।
ਤਾਂ ਬਿਲਕੁਲ ਆ ਤੁਸੀਂ ਦੇਖ ਰਹੇ ਹੋ ਤਸਵੀਰ, ਮੈਂ ਤੁਹਾਨੂੰ ਦਿਖਾਉਣਾ ਹੈ ਕਿ ਜਦੋਂ ਪਿੰਡ ਦੇ ਵਿੱਚ ਰਾਸ਼ਨ ਪਹੁੰਚਾ ਤਾਂ ਫਿਰ ਪਿੰਡ ਦੇ ਲੋਕ ਕਿਵੇਂ ਇਸ ਰਾਹਤ ਸਮੱਗਰੀ ਨੂੰ ਲੈਣ ਦੇ ਵਿੱਚ ਜੁਟੇ ਨੇ। ਦੱਸਦੇ ਨੇ ਕਿ ਪਿੰਡ ਦੇ ਸਰਪੰਚ ਸਾਹਿਬ ਖੁਦ ਦੱਸਦੇ ਨੇ ਕਿ ਪਿਛਲੇ ਜਿੰਨੇ ਵੀ ਦਿਨਾਂ ਤੋਂ ਇੱਥੇ ਹੜ੍ਹ ਆਇਆ ਜਾਂ ਬਰਸਾਤ ਆਈ ਤਾਂ ਉਸ ਤੋਂ ਬਾਅਦ ਜਿਹੜੇ ਕੋਈ ਵੀ ਇੱਥੇ ਰਾਸ਼ਨ ਲੈ ਕੇ ਨਹੀਂ ਪਹੁੰਚਾ, ਜਿਸ ਤੋਂ ਬਾਅਦ ਇਸ ਪਿੰਡ ਦੇ ਵਿੱਚ ਬੱਚੇ, ਬਜ਼ੁਰਗ, ਮਾਵਾਂ, ਭੈਣਾਂ ਭੁੱਖੀਆਂ ਪਿਆਸੀਆਂ ਸੀ। ਪਰ ਆਹ ਤੁਸੀਂ ਦੇਖ ਰਹੇ ਹੋ ਕਿ ਲੋਕ ਕੋਠਿਆਂ ਦੇ ਉੱਤੇ ਚੜ੍ਹ ਕੇ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਬਸਰ ਕਰਨ ਦੇ ਉੱਤੇ ਲੱਗੇ ਹੋਏ ਨੇ। ਪਿੰਡ ਦੇ ਤੁਹਾਨੂੰ ਬਾਕੀ ਮੈਂ ਹਾਲਾਤ ਵੀ ਦਿਖਾਉਣਾ, ਕਿਉਂਕਿ ਇਹ ਪਿੰਡ ਚਾਰੋਂ ਪਾਸਿਓਂ ਪਾਣੀ ਦੇ ਨਾਲ ਘਿਰਿਆ ਹੋਇਆ। ਭਾਈ ਬਲਦੇਵ ਸਿੰਘ ਵਡਾਲਾ ਜੀ ਆਏ ਨੇ, ਸਰਪੰਚ ਸਾਹਿਬ ਇੱਥੇ ਲੰਗਰ ਜਿਹੜਾ ਵੰਡ ਰਿਹਾ। ਭਾਈ ਸਾਹਿਬ, ਬੜੀ ਤਰਾਸਦੀ ਹੈ, ਬੜੀ ਤਰਾਸਦੀ ਹੈ ਕਿ ਇਹ ਪਿੰਡ ਦੇ ਲੋਕਾਂ ਨੇ ਰਾਸ਼ਨ ਬੜੇ ਔਖੇ ਹਾਲਾਤਾਂ ਦੇ ਵਿੱਚ ਮਿਲਿਆ। ਕਿਵੇਂ ਦੇਖਿਆ ਜਦੋਂ ਇਹ ਪਿੰਡ ਦੇ ਸਰਪੰਚ ਸਾਹਿਬ ਨੇ ਪੂਰੀ ਗਾਥਾ ਸੁਣਾਈ ਆਪਣੀ?
ਇਹ ਕਹਿ ਸਕਦੇ ਹਾਂ ਕਿ 1947 ਸਾਨੂੰ ਉਹ ਮੁੜ ਯਾਦ ਆਉਂਦਾ ਹੈ। ਉਦੋਂ ਵੀ ਬਦਤਰ ਹਾਲਾਤ ਸੀ ਕਿ ਜਿਹੜਾ ਪੰਜਾਬ ਦੂਜਿਆਂ ਦਾ ਢਿੱਡ ਭਰਦਾ ਸੀਗਾ, 97% ਕੁਰਬਾਨੀਆਂ ਵੀ ਕਰਦਾ ਹੈ, ਦੇਸ਼ ਨੂੰ ਲੋੜ ਪਈ 97 2.5 ਕੁਇੰਟਲ ਸੋਨਾ ਵੀ ਦਾਨ ਕਰਦਾ ਤੇ ਗੁਰਾਂ ਦੇ ਨਾਂ ਤੇ ਵਸਣ ਵਾਲਾ, ਵੰਡ ਕੇ ਛਕਣ ਵਾਲਾ ਪੰਜਾਬ ਅੱਜ ਜੇ ਬਦਤਰ ਹਾਲਾਤ ਨੇ, ਪਾਣੀ 'ਚ ਘਿਰਿਆ ਹੋਇਆ। ਇਹ ਲੋਕ ਕਈ ਦਿਨਾਂ ਤੋਂ ਕੋਈ ਪਾਣੀ ਨੂੰ ਤਰਸ ਰਿਹਾ ਹੈ, ਕੋਈ ਅੰਨ ਨੂੰ ਤਰਸ ਰਿਹਾ ਹੈ, ਕੋਈ ਦਵਾਈ ਨੂੰ ਤਰਸ ਰਿਹਾ ਹੈ, ਕੋਈ ਕਿਸੇ ਚੀਜ਼ ਨੂੰ ਤਰਸ ਰਿਹਾ। ਇਹਨਾਂ ਦੀ ਹਾਲਤ ਵੇਖ ਸਕਦੇ ਹੋ ਕਿ ਇਹ ਇਹਨਾਂ ਦੀ ਮਜਬੂਰੀ ਆ।
ਹਾਂ
ਅਸੀਂ ਸੋਚਦੇ ਹੋਵਾਂਗੇ ਵੀ ਇਹ ਖੋਹ ਮਾਈ 'ਚ ਪੈ ਗਏ ਵੀ ਮੈਨੂੰ ਮਿਲ ਜਾਏ, ਪਰ ਇਹ ਕਈ ਦਿਨਾਂ ਤੋਂ ਲੋਕ ਇਸ ਤਰ੍ਹਾਂ ਹੀ ਨੇ, ਰੋਟੀ ਤੋਂ ਆਤਰ ਨੇ।
ਹਾਂ ਹਾਂ ਹਾਂ
ਇਹਨਾਂ ਦਾ ਮਾਲ ਡੰਗਰ, ਇਹਨਾਂ ਦਾ ਘਰ ਦਾ ਜੋ ਸਾਜੋ ਸਮਾਨ ਸੀ ਸਾਰਾ ਖਰਾਬ ਹੋਇਆ।
ਹਾਂ ਹੂੰ
ਇੱਥੋਂ ਤੱਕ ਕਿ ਕੱਲ ਨੂੰ ਸਰਕਾਰ ਮੁਆਵਜ਼ਾ ਦੇਣ ਆਵੇ, ਇਹ ਆਪਣੇ ਦਸਤਾਵੇਜ਼ ਵੀ ਪੇਸ਼ ਨਹੀਂ ਕਰ ਸਕਣਗੇ।
ਹਾਂ
ਇਹਨਾਂ ਤੋਂ ਬਹੁਤਿਆਂ ਦੇ ਕਾਗਜ਼ ਵੀ ਖਰਾਬ ਹੋ ਗਏ ਹੋਣੇ, ਰੁੜ ਗਿਆ ਹੋਣਾ ਸਾਰਾ ਕੁਝ।
ਬਿਲਕੁਲ ਬਿਲਕੁਲ।
ਤੇ ਇਹ ਸਾਡਾ ਨੁਕਸਾਨ ਕਿੰਨਾ ਚਿਰ ਹੁੰਦਾ ਰਹੂ?
ਹੂੰ
ਜਿੰਨਾ ਚਿਰ ਪੰਜਾਬ ਦੀਆਂ ਸਰਕਾਰਾਂ ਤੇ ਸੈਂਟਰ ਦੀਆਂ ਸਰਕਾਰਾਂ ਇਹਨਾਂ ਸਰਹੱਦੀ ਇਲਾਕਿਆਂ ਵੱਲ ਤਰਜੀਹ ਨਹੀਂ ਦਿੰਦੀਆਂ, ਤਵੱਜੋ ਨਹੀਂ ਦਿੰਦੀਆਂ, ਤੇ ਜਿੰਨਾ ਚਿਰ ਦਰਿਆਵਾਂ ਦੇ ਪਾਣੀ ਰੋਕਣੋਂ ਹਟਦੇ ਨਹੀਂ।
ਹੂੰ
ਕਿਉਂਕਿ ਮੈਂ ਸੁਣਦਾ ਪੜ੍ਹਦਾ ਆਉਣਾ ਕਿ ਜਦੋਂ ਇਹ ਡੈਮ ਬਣੇ, ਜਿਨ੍ਹਾਂ ਦੇ ਅੱਜ ਦਰਵਾਜ਼ੇ ਖੋਲ੍ਹੇ ਜਾਂਦੇ ਪਾਣੀ ਛੱਡਣ ਦੇ, ਇਹ ਜਦੋਂ ਬਣਾਏ ਸੀ ਤੇ ਭਗਤ ਪੂਰਨ ਸਿੰਘ ਵਰਗਿਆਂ ਨੇ ਕਹਿ ਦਿੱਤਾ ਸੀਗਾ, ਇਹ ਮੌਤ ਬੰਨ੍ਹ ਦਿੱਤੀ ਤੁਸੀਂ ਪੰਜਾਬ ਦੇ ਸਿਰ ਤੇ।
ਹਾਂ ਹੂੰ ਹੂੰ
ਦਰਿਆਵਾਂ ਦੇ ਰਾਹ ਰੋਕਣੇ ਕਿੰਨੀ ਕੁ ਦਨਾਈ ਸੀ।
ਹਾਂ
ਫਿਰ ਦਰਿਆਵਾਂ ਦੇ ਜਿਹੜੀਆਂ ਜ਼ਮੀਨਾਂ ਸੀ ਉਹਨਾਂ ਤੇ ਕਬਜ਼ੇ ਕਰਨੇ, ਨਜਾਇਜ਼ ਉਸਾਰੀਆਂ ਕਰਨੀਆਂ ਅੱਜ ਵੀ ਚੱਲ ਰਹੀਆਂ ਨੇ।
ਹਾਂ
ਹੁਣ ਪਾਣੀ ਨੇ ਆਪਣਾ, ਜਦੋਂ ਵੀ ਕਿਤੇ ਬਰਸਾਤ ਹੋਣੀ ਆ, ਉਹਨੇ ਆਪਣਾ ਰਾਹ ਕੱਢਣਾ ਹੈ।
ਹਾਂ ਹਾਂ
ਉਹਦੇ ਵਿੱਚ ਨੁਕਸਾਨ ਜਿਹੜਾ ਅੱਜ ਹੋਇਆ ਜਾਂ ਹੋ ਰਿਹਾ, ਇਹਦੇ ਲਈ ਭ੍ਰਿਸ਼ਟ ਲੀਡਰ ਜ਼ਿੰਮੇਵਾਰ ਨੇ, ਸਰਕਾਰਾਂ ਲੀਡਰ ਜ਼ਿੰਮੇਵਾਰ ਨੇ।
ਹੂੰ ਹੂੰ
ਫਿਰ ਆਹ ਜਿਹੜੀ ਲੋਕਾਂ ਦੀ ਹਾਲਤ ਆ, ਇਹਦੇ ਲਈ ਸਰਕਾਰਾਂ ਨੂੰ ਸੋਚਣਾ ਬਣਦਾ ਹੈ ਕਿ ਇੱਥੇ ਪਰਾਲੀ ਨੂੰ ਅੱਗ ਲੱਗੀ ਤੇ ਧੂੰਆਂ ਦਿੱਲੀ ਪਹੁੰਚ ਜਾਂਦਾ ਹੈ।
ਹਾਂ
ਸ਼ਰਾਬ ਪੀ ਕੋਈ ਮਰ ਜਾਏ ਤੇ 10 ਲੱਖ ਰੁਪਈਏ ਦਾ ਮੁਆਵਜ਼ਾ ਲੈ ਕੇ ਮੁੱਖ ਮੰਤਰੀ ਵੀ ਆ ਜਾਂਦਾ ਹੈ।
ਹਾਂ ਹਾਂ
ਪਰ ਚੰਗੇ ਚੰਗੇ ਪਰਿਵਾਰ ਵਿਚਾਰੇ ਰੋਟੀ ਨੂੰ ਤਰਸ ਰਹੇ, ਟੁੱਟ ਟੁੱਟ ਪੈ ਰਹੇ ਨੇ ਲੰਗਰ ਨੂੰ, ਛੋਲਿਆਂ ਦੇ ਪੈਕਟ ਨੇ, ਬਿਸਕਟਾਂ ਦੇ ਨੇ ਜਾਂ ਪਾਣੀ ਦੀਆਂ ਬੋਤਲਾਂ ਨੇ।
ਹਾਂ ਹਾਂ ਹੂੰ ਹੂੰ
ਵੇਖ ਸਕਦੇ ਇਹਨਾਂ ਵਿਚਾਰਿਆਂ ਦੀ ਹਾਲਤ ਕੀ ਹੈ।
ਪਹਿਲਾਂ ਰਾਸ਼ਨ ਮਿਲਿਆ ਹੁਣ ਤੱਕ? ਕਦੋਂ ਦੇ ਭੁੱਖੇ ਪਿਆਸੇ ਬੈਠੇ ਹੋ?
3 ਦਿਨ ਹੋ ਗਏ ਅੱਜ।
ਭੁੱਖੇ ਪਿਆਸੇ ਬੈਠੇ, ਕੋਈ ਰਾਹਤ ਸਮੱਗਰੀ ਕੁਝ ਨਹੀਂ ਮਿਲ ਰਿਹਾ?
ਹਾਂਜੀ। ਕੋਈ ਵੀ ਨਹੀਂ, ਕੋਈ ਕੁਛ ਨਹੀਂ ਆ ਰਿਹਾ।
ਹੈਂ, ਕੁਝ ਨਹੀਂ ਆ ਰਿਹਾ ਸੀ?
ਕੁਝ ਨਹੀਂ, ਕੁਝ ਨਹੀਂ ਆ ਰਿਹਾ।
ਹੁਣ ਕੁਝ ਰਾਹਤ ਮਿਲੀ ਹੈ, ਕੁਝ ਰਾਸ਼ਨ ਮਿਲਿਆ?
ਹਾਂਜੀ ਹਾਂਜੀ ਬਾਬਾ ਜੀ।
ਬਾਪੂ ਜੀ, ਕਿਵੇਂ ਕੋਈ ਰਾਸ਼ਨ ਪਾਣੀ ਮਿਲਿਆ ਸੀ ਕੁਝ?
ਹਾਂਜੀ ਹਾਂਜੀ, ਮੈਂ ਲੈ ਕੇ ਆਏ, ਇਹਦੇ ਸੇਵਾ ਕਰਨਾ ਹੈ।
ਹਾਂ। ਤਾਂ ਠੀਕ ਹੈ, ਠੀਕ ਹੈ ਬਾਬਾ ਜੀ। ਹੋਰ ਤੁਹਾਨੂੰ ਮੈਂ ਪਿੰਡ ਦੀਆਂ ਤਸਵੀਰਾਂ ਵੀ ਦਿਖਾ ਦਾਂ ਕਿਉਂਕਿ।